ਜਦੋਂ ਉੱਨੀ ਸੌ ਇਕਹੱਤਰ ਚ ਪਾਕਿਸਤਾਨ ਤੇ ਇੰਡੀਆ ਦੀ ਜਿਹੜੀ ਜੰਗ ਲੱਗੀ ਸੀਗੀ, ਉਹ ਤੇ ਸਾਰਿਆਂ ਨੂੰ ਯਾਦ ਹੋਊਗੀ। ਤੇ ਪਾਕਿਸਤਾਨ ਨੇ ਉਦੋਂ ਅਚਾਨਕ ਹੀ ਜਿਹੜਾ ਉਹ ਇੰਡੀਆ ਤੇ ਹਮਲਾ ਕਰਤਾ ਸੀ, ਪਰ ਇੰਡੀਆ ਨੇ ਵੀ ਆਪਣੀ ਪੂਰੀ ਤਾਕਤ ਦੇ ਨਾਲ ਜਿਹੜਾ ਪਾਕਿਸਤਾਨ ਨੂੰ ਜਿਹੜਾ ਜਵਾਬ ਦਿੱਤਾ ਸੀਗਾ। ਤੇ ਉਦੋਂ ਵੀ ਜਿਹੜਾ ਪਾਕਿਸਤਾਨ ਉਹ ਇਕੱਲਾ ਜਿਹੜਾ ਭਾਰਤ ਨਾਲ ਨਹੀਂ ਲੜ ਸਕਦਾ, ਤੇ ਪਾਕਿਸਤਾਨ ਨੇ ਫਿਰ ਬਾਕੀ ਮੁਲ- ਮੁਲਕਾਂ ਤੋਂ ਜਿਹੜੀ ਮਦਦ ਲਈ ਸੀਗੀ। ਉਦੋਂ ਵੀ ਯੂ ਐਸ, ਯੂਕੇ ਤੇ ਚਾਈਨਾ ਵਰਗੇ ਵੱਡੇ ਦੇਸ਼ਾਂ ਨੇ ਜਿਹੜੀ ਉਹਦੀ ਪਾਕਿਸਤਾਨ ਦੀ ਮਦਦ ਕੀਤੀ ਸੀ ਉਦੋਂ। ਤੇ ਇਹ ਸਾਰੇ ਦੇਸ਼ਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਭਾਰਤ ਦੇ ਖਿਲਾਫ ਖੜੇ ਹੋਵਾਂਗੇ। ਅਮਰੀਕਾ ਨੇ ਉਦੋਂ ਸਮੁੰਦਰ ਦੇ ਰਸਤੇ ਆਪਣੇ ਜਿਹੜੇ ਜਹਾਜ਼ ਆ, ਉਹ ਮਤਲਬ ਇੰਡੀਆ ਦੇ ਕਿਨਾਰੇ ਲਿਆ ਕੇ ਖੜੇ ਕਰਤੇ ਸੀਗੇ। ਅੱਧੀ ਦੁਨੀਆ ਜਿਹੜੀ ਉਹ ਇੰਡੀਆ ਦੇ ਖਿਲਾਫ ਹੋ ਗਈ ਸੀ, ਤੇ ਉਦੋਂ ਰਸ਼ੀਆ ਹੀ ਇੱਕ ਇਕੱਲਾ ਸੀ ਜਿਹਨੇ ਪੂਰੀ ਦੁਨੀਆ ਦੇ ਨਾਲ ਜਿਹੜਾ ਮਤਲਬ ਬਗਾਵਤ ਕਰਕੇ ਇੱਕ ਭਾਰਤ ਦਾ ਸਾਥ ਦੇਣਾ ਤੈਅ ਕੀਤਾ ਕਿ ਮੈਂ ਭਾਰਤ ਦੇ ਨਾਲ ਖੜਾ ਹਾਂ। ਇਸ ਸਮੇਂ ਫਿਰ ਜੇ ਰਸ਼ੀਆ ਹੀ ਇੱਕ ਇੱਦਾਂ ਦਾ ਦੇਸ਼ ਸੀ ਜਿਹੜਾ ਇੰਡੀਆ ਦੇ ਨਾਲ ਖਲੋਣ ਨੂੰ ਤਿਆਰ ਹੋ ਗਿਆ, ਤੇ ਰਸ਼ੀਆ ਨੇ ਆਪਣੇ ਲ ਤੇ ਪਰਮਾਣੂ ਨਾਲ ਭਰੀਆਂ ਪਣਡੁੱਬੀਆਂ ਜਿਹੜੀਆਂ ਇੰਡੀਆ ਭੇਜਤੀਆਂ ਸੀਗੀਆਂ। ਤੇ ਰਸ਼ੀਆ ਨੇ ਇਹ ਗੱਲ ਕਹੀ ਸੀ ਕਿ ਜੇ ਇੰਡੀਆ ਤੇ ਹਮਲਾ ਹੋ ਗਿਆ ਤੇ ਮੈਂ ਇਹ ਮੰਨੂਗਾ ਕਿ ਰਸ਼ੀਆ ਤੇ ਹਮਲਾ ਹੋ ਗਿਆ ਵਾ, ਤੇ ਇਹਦੀ ਤਬਾਹੀ ਜਿਹੜੀ ਬਹੁਤ ਤਗੜੀ ਹੋਊਗੀ। ਤੇ ਇਸੇ ਗੱਲ ਨਾਲ ਜਿਹੜੇ ਸਾਰੇ ਦੇਸ਼ ਡਰ ਗਏ ਤੇ ਉਹਨਾਂ ਨੂੰ ਆਪੋ ਆਪਣੇ ਜਹਾਜ਼ ਜਿਹੜੇ ਵਾਪਸ ਕੱਢਣੇ ਪਏ।